ਅਸੀਂ ਵੀ ਇੱਦਾਂ ਦਾ ਗੁਣ ਸਿੱਖਣਾ, ਕਿਸੇ ਦੀ ਗੱਲ ਸੁਣੀ ਇੱਕਦਮ ਰਿਪਲਾਈ ਕਰਨਾ ਸਿਆਣਪ ਨਹੀਂ। ਕੋਈ ਸਾਨੂੰ ਭੜਕਾਉਣ ਵਾਲੀ ਸ਼ਬਦਾਵਲੀ ਜਾਣ ਬੁੱਝ ਕੇ ਬੋਲਦਾ ਵੀ ਇਹਨੂੰ ਹੌਲਾ ਕਰੀਏ ਤੇ ਹਲਕਾ ਕਰੀਏ, ਸਮਝ ਜਾਓ ਦੁਨੀਆ ਨੂੰ। ਮੈਂ ਕਿਹਾ ਨਾ ਵੀ ਸਾਨੂੰ ਰੱਬ ਨੇ ਸੋਹਣਾ ਬਣਾਇਆ ਤੇ ਸੋਹਣੇ ਬਣ ਕੇ ਰਹਿਣਾ। ਕਿਸੇ ਦੀ ਗੱਲ ਦੇ ਨਾਲ ਆਪਣੇ ਮੂੰਹ ਨੂੰ ਗੰਦਾ ਕਰਕੇ ਤੇ ਆਪੇ ਹੀ ਹੌਲਾ ਪੈ ਗਿਆ। ਅਸੀਂ ਬੜੇ ਸੋਚ ਦੇ ਨਾਲ, ਬੜੀ ਵਿਚਾਰ ਦੇ ਨਾਲ ਕਿਸੇ ਦੇ ਕਹਿਣ ਤੇ ਕਿਸੇ ਨੂੰ ਚੰਗਾ ਨਹੀਂ ਕਹਿਣਾ, ਕਿਸੇ ਦੇ ਕਹਿਣ ਤੇ ਕਿਸੇ ਨੂੰ ਮਾੜਾ ਬੁਰਾ ਨਹੀਂ ਕਹਿਣਾ। ਠੀਕ ਹੈ ਜੀ। ਕੋਈ ਸਾਨੂੰ ਕਹਿ ਦੇ ਉਹ ਤੇ ਬੜਾ ਹੀ ਚੰਗਾ, ਅਸੀਂ ਫਿਰ ਸਾਰਿਆਂ ਨੂੰ ਕਹਿੰਦੇ ਵੀ ਬੜਾ ਹੀ ਚੰਗਾ, ਗੁਣਾਂ ਦੀ ਗੱਲ ਹੋ ਰਹੀ ਹੈ, ਸੋਹਣੇ ਦੀ ਗੱਲ ਹੋ ਰਹੀ ਹੈ। ਜੇ ਕੋਈ ਸਾਨੂੰ ਕਹਿ ਦੇ ਉਹ ਤੇ ਬੁਰਾ ਹੀ ਬੜਾ ਹੀ ਬੁਰਾ, ਸਾਨੂੰ ਨਾ ਕੋਈ ਪਤਾ ਹੋਵੇ, ਨਾ ਉਹਦੇ ਰੂਬਰੂ ਹੋਏ ਹੋਈਏ, ਨਾ ਉਹਦੇ ਨਾਲ ਕੋਈ ਵਾਰਤਾਲਾਪ, ਨਾ ਕੋਈ ਉਹਨੂੰ ਮਿਲੇ ਹੋਈਏ, ਨਾ ਕੋਈ ਚਾਹ ਪਾਣੀ ਪੀਤਾ ਹੋਵੇ, ਉੱਦਾਂ ਹੀ ਢੰਡੋਰਾ ਪਿੱਟੀ ਜਾਈਏ ਉਹ ਤੇ ਬੜਾ ਹੀ ਮਾੜਾ, ਕਿਉਂ ਤੂੰ ਸੁਣ ਲਿਆ ਕਿਸੇ ਕੋਲੋਂ। ਇਸ ਕਰਕੇ ਆਪਣੇ ਆਪ ਨੂੰ ਜੇ ਕਿਸੇ ਨੇ ਮਹਾਨ ਰੱਖਣਾ, ਵੱਡਾ ਰੱਖਣਾ, ਇਹ ਚੀਜ਼ਾਂ ਦਾ ਖਿਆਲ ਰੱਖਣਾ ਪਏਗਾ। ਕੱਲ੍ਹ ਵੀ ਪੰਕਤੀ ਪੜ੍ਹੀ ਸੀ, ਚੰਗੇ ਚੰਗੇ ਚੰਗਾ ਕਰ ਮੰਨੇ, ਮੰਦੇ ਮੰਦਾ ਹੋਏ, ਆਸ ਕੇ ਨਾ ਆਖੀਏ ਜੇ ਲੇਖੇ ਵਰਤੇ ਸੋਏ। ਸੋ ਇਸ ਕਰਕੇ ਸਾਧ ਸੰਗਤ ਜੀ, ਮਹਾਰਾਜ ਮਿਹਰ ਕਰਨ, ਸਾਨੂੰ ਸਾਡੇ ਗੁਰੂ ਗ੍ਰੰਥ ਸਾਹਿਬ ਨੇ ਸ਼ਿੰਗਾਰ ਦਿੱਤਾ, ਬੜਾ ਹੀ ਸੋਹਣਾ ਬਣਾਇਆ ਤੇ।